ਨਹੀਂ, he is okay, he just resting and I think ਇੱਕ ਦੋ ਦਿਨਾਂ ਛੁੱਟੀ ਮਿਲ ਜੂ।
ਠੀਕ ਹੈ ਜੀ, ਥੋੜ੍ਹੀ ਜਿਹੀ ਤਬੀਅਤ ਉਹਨਾਂ ਦੇ ਘਬਰਾਹਟ ਜਿਹੀ ਹੋਈ ਸੀਗੀ, ਹੁਣ ਠੀਕ ਹੈ। ਡਾਕਟਰ ਸਾਹਿਬ ਬਾਕੀ ਜੋ ਉਹਨਾਂ ਨੇ ਆਪਦਾ ਕਰਨਾ ਸੀਗਾ ਇਲਾਜ ਜਾਂ ਉਹਨਾਂ ਨੇ ਦੇਖਣਾ ਸੀਗਾ, ਉਹ ਦੇਖ ਲਿਆ, ECG ਹੋ ਗਈ, ਸਹੀ ਹੈ, ਹੁਣ ਠੀਕ ਹੈ। ਨਹੀਂ, ਉਹ ਡਾਕਟਰ ਸਾਹਿਬ ਨੂੰ ਬਿਹਤਰ ਪਤਾ ਜੀ, ਹਲੇ ਅੰਦਰ ਹੈ, ਮੈਂ ਆਪ ਬਾਹਰ ਖੜ੍ਹਾ, ਹਲੇ ਅੰਦਰ।
ਹਾਂਜੀ। ਰਾਤ ਕਹਿ ਰਹੇ ਸੀ ਵੀ ਰਾਤ ਉਹਨਾਂ ਦੇ ਕਾਫੀ ਪੇਨ ਹੋਇਆ।
ਨਹੀਂ, ਉਹ ਐਸਿਡਿਟੀ ਉਹਨਾਂ ਨੂੰ ਲੱਗ ਰਹੀ ਸੀਗੀ, ਉਹ ਤਾਂ ਹੁਣ ਡਾਕਟਰ ਸਾਹਿਬ ਹੀ ਦੱਸਣਗੇ ਨਾ ਜੀ ਕੀ ਅਸਲ 'ਚ ਉਹਨਾਂ ਨੂੰ ਕੀ ਸੀਗਾ।
ਕਿੰਨੇ ਵਜੇ ਦਰਦ ਹੋਇਆ?
ਉਹ ਜ਼ਿਆਦਾ ਨਹੀਂ ਪਤਾ ਜੀ, ਉਹ ਡਾਕਟਰ ਸਾਹਿਬ ਨੂੰ ਜਦੋਂ ਆਏ ਉਦੋਂ ਬਾਹਰ ਪੁੱਛਦੇ ਆ, ਮੈਨੂੰ ਆਪ ਨੂੰ ਨਹੀਂ ਪਤਾ।
ਵੈਸੇ ਹੁਣ ਠੀਕ ਹੈ ਜੀ?
ਹਾਂ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਬਿਲਕੁਲ ਠੀਕ ਹੈ, ਨਾਰਮਲ ਹੈ।
ਕਰ ਰਹੇ
ਹਾਂ, ਕੋਈ ਪ੍ਰੋਬਲਮ ਨਹੀਂ।
ਕੀ ਕਹਿ ਰਹੇ ਨੇ ਜੀ? ਕੋਈ ਗੱਲ ਹੋਈ?
ਹੈ ਜੀ?
ਕੋਈ ਗੱਲ ਹੋਈ ਉਹਨਾਂ ਨਾਲ?
ਹਾਂ, ਗੱਲ ਗੱਲਬਾਤ ਠੀਕ ਹੈ, ਉਹ ਕਹਿੰਦੇ ਹੁਣ ਕੋਈ ਪੇਨ ਨਹੀਂ, ਕੋਈ ਕੁਛ ਨਹੀਂ, ਠੀਕ ਹੋ ਗਿਆ।
ਕੀ ਕਹਿ ਰਹੇ ਨੇ?
ਜੋ ਕੋਈ ਮਾੜਾ ਮੋਟਾ ਡਾਕਟਰ ਸਾਹਿਬ ਨੇ ਜਿਹੜਾ ਕੁਛ ਕੀਤਾ, ਉਹਦੇ ਨਾਲ ਠੀਕ ਹੋ ਗਿਆ ਸਾਰਾ।
ਮਨਪ੍ਰੀਤ ਵੀਰ ਜੀ ਨੂੰ ਸਵੇਰੇ ਥੋੜ੍ਹੀ ਜਿਹੀ ਘਬਰਾਹਟ ਕਹਿ ਰਹੇ ਸੀਗੇ, ਥੋੜ੍ਹਾ ਜਿਹਾ ਪੇਨ ਕਹਿ ਰਹੇ ਸੀ, ਕਹਿੰਦੇ ਮੇਰੇ ਥੋੜ੍ਹਾ ਜਿਹਾ ਪੇਨ ਜਾਂ ਜਕੜਨ ਹੈਗੀ ਹੈ। ਤਾਂ ਫਿਰ ਮੈਂ ਇੱਥੇ ਬੁਲਾ ਲਿਆ ਸੀਗਾ ਤੇ ਥੋੜ੍ਹਾ ਜਿਹਾ ECG 'ਚ ਪ੍ਰੋਬਲਮ ਆਈ ਸੀ ਤੇ ਅਸੀਂ ਐਂਜੀਓਗ੍ਰਾਫੀ ਕੀਤੀ, ਥੋੜ੍ਹੀ ਬਲੋਕੇਜ ਸੀ, ਖੋਲ੍ਹ ਦਿੱਤੀ ਹੈਗੀ ਹੈ, ਹੁਣ ਬਿਲਕੁਲ ਠੀਕ ਨੇ।
ਕਿੰਨੇ ਸਟੰਟ ਪਏ ਨੇ ਡਾਕਟਰ ਸਾਹਿਬ?
ਹਾਂਜੀ?
ਕਿੰਨੇ ਸਟੰਟ ਪਏ ਨੇ? ਦੋ?
ਸਟੈਂਟ ਉਹਨਾਂ ਦੇ ਦੋ ਪਾਣੇ, ਹਾਂਜੀ, ਦੋ ਪਾਣੇ।
ਤੇ ਮੇਨ ਨਾੜੀ ਬਲੋਕੇਜ ਹੋਣ ਕਰਕੇ ਪਾਏ ਗਏ ਨੇ?
ਹਾਂਜੀ, ਬਲੋਕੇਜ ਸੀਗਾ, ਹਾਂਜੀ।
ਸੁਬਾਹ ਕਿੰਨੇ ਕੁ ਵਜੇ ਤੁਹਾਡੇ ਨਾਲ ਗੱਲ ਹੋਈ ਹੈ ਜਦੋਂ?
ਮੇਰੇ ਨਾਲ ਸਵੇਰੇ 10 ਕੁ ਵਜੇ।
ਅੱਛਾ।
ਡਾਕਟਰ ਸਾਹਿਬ, ਕੋਈ ਪਹਿਲਾਂ ਵੀ ਇਹਨਾਂ ਨੂੰ ਕੋਈ ਪ੍ਰੋਬਲਮ?
ਨਹੀਂ, ਕੋਈ ਪ੍ਰੋਬਲਮ ਨਹੀਂ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਉਹਨਾਂ ਦੇ ਨਾਲ।
ਹੁਣ ਤੱਕ ਕੀ ਕੀ ਸਾਹਮਣੇ ਆਈ ਤੁਹਾਨੂੰ ਮੈਡੀਕਲ ਜਿਹੜੀਆਂ ਤੁਸੀਂ ਰਿਪੋਰਟਸ ਚੈੱਕ ਕੀਤੀਆਂ?
ਕੁਝ ਨਹੀਂ, ਰੂਟੀਨ 'ਚ ਜਿੱਦਾਂ ਮਾਈਨਰ ਹਾਰਟ ਦੀ ਪ੍ਰੋਬਲਮ ਹੋ ਜਾਂਦੀ ਹੈ, it was a minor problem. ਨਾੜੀ 'ਚ ਥੋੜ੍ਹਾ ਜਿਹਾ ਕਲੌਟ ਜਿਹਾ ਸੀਗਾ, ਬਲੋਕੇਜ ਸੀਗੀ, ਅਸੀਂ ਖੋਲ੍ਹ ਦਿੱਤੀ ਹੈਗੀ ਹੈ। Perfectly all right, is absolutely stable.
ਕਿੰਨੇ ਪਰਸੈਂਟ ਬਲੌਕ
ਤੱਕ ਸਰ ਡਿਸਚਾਰਜ ਕਦੋਂ ਹੋ ਜਾਣਗੇ?
ਡਿਸਚਾਰਜ ਛੇਤੀ ਕਰ ਦਾਂਗੇ ਜੀ ਇਹਨਾਂ ਨੂੰ, ਇੱਕ ਦੋ ਦਿਨਾਂ 'ਚ ਹੀ ਕਰ ਦਾਂਗੇ ਡਿਸਚਾਰਜ।
ਡਾਕਟਰ ਸਾਹਿਬ, ਜੇ ਗੱਲ ਕਰੀਏ ਫਿਟਨੈਸ ਦੀ ਤਾਂ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਆਪਦੀ ਜਿਹੜੀ ਹੈ ਸਿਹਤ ਪੱਖੋਂ ਵੀ ਠੀਕ ਨੇ, ਤਾਂ ਫਿਰ ਕਿਉਂ, ਕੀ ਕਾਰਨ ਲੱਗਦਾ ਤੁਹਾਨੂੰ?
ਆਪਾਂ ਰੂਟੀਨ 'ਚ ਦੇਖਦੇ ਹਾਂ ਵੀਰ ਜੀ, ਇਹ ਕੋਈ ਕਾਰਨ ਨਾ ਤਾਂ ਕਿਸੇ ਨੂੰ ਪਤਾ ਹੈ, ਜਿਹਨੂੰ ਪ੍ਰੋਬਲਮ ਆਣੀ ਆ ਜਾਂਦੀ ਹੈ। ਘਰੇ ਬੈਠੇ ਚੰਗੇ ਬੰਦੇ ਨੇ, ਫਿਟ ਬੰਦੇ ਨੂੰ, ਐਥਲੀਟ ਨੂੰ, ਅਸੀਂ ਤਾਂ ਦੇਖਦੇ ਹਾਂ ਜਿਹੜੇ ਬੰਦੇ 10-10 ਕਿਲੋਮੀਟਰ ਰਨਿੰਗ ਕਰਦੇ ਆ, ਫੌਜੀਆਂ ਨੂੰ ਪ੍ਰੋਬਲਮ ਆ ਜਾਂਦੀ ਹੈ। So there are multiple reasons, ਉਹਨਾਂ ਦੀ ਡਿਟੇਲ 'ਚ ਜਾਵਾਂਗੇ ਤਾਂ ਬਹੁਤ ਟਾਈਮ ਲੱਗ ਜਾਊਗਾ, ਬਟ ਆ ਜਾਂਦੀ ਹੈ।
ਇੱਕੋ ਨਾੜ 'ਚ ਹੀ ਪਾਏ ਨੇ ਜੀ ਦੋਨੇ ਸਟੰਟ?
ਹਾਂਜੀ।
ਅੱਛਾ, ਕਿੰਨੇ ਪਰਸੈਂਟ ਬਲੌਕ ਸੀ?
100%।
100%
ਹਾਂਜੀ।
ਡਾਕਟਰ ਸਾਹਿਬ, ਮਨਪ੍ਰੀਤ ਜੀ ਨੂੰ ਕੋਈ ਸਾਇਲੈਂਟ ਅਟੈਕ ਵੀ ਆਇਆ ਜਿਸ
ਹਾਂ, ਮਾਈਨਰ ਹਾਰਟ ਅਟੈਕ, ਹਾਂਜੀ।
ਪਰਿਵਾਰ ਦੇ ਲੋਕ ਮਿਲ ਰਹੇ ਨੇ?
ਅਭੀ ਮੈਂ ਰੈਸਟ ਕਰ ਰਹੇ ਹਾਂ ਕਿਉਂਕਿ ਉਹ ਬਿਲਕੁਲ ਰਾਤ ਵੀ ਉਹਨਾਂ ਨੂੰ ਅਨਕੰਫਰਟੇਬਲ ਸੀਗੇ ਤੇ ਨੀਂਦ ਨਹੀਂ, ਤੇ ਰੈਸਟ ਕਰ ਰਹੇ ਹੈਗੇ ਆ, ਹਾਂਜੀ।
ਸਰ, ਜਿਹੜਾ ਦੱਸਿਆ ਗਿਆ ਸੀਗਾ ਕਿ ਵੀ ਰਾਤ ਵੀ ਉਹਨਾਂ ਦੇ ਪੇਨ ਹੋਇਆ।
ਹੋਇਆ ਸੀਗਾ, ਹਾਂਜੀ।
ਤਾਂ ਉਹ ਉਹਨਾਂ ਨੇ ਇਗਨੋਰ ਕਰ ਦਿੱਤਾ ਤੇ ਸਵੇਰ ਉਹ ਜਦੋਂ ਸੈਰ ਕਰਨ ਗਏ ਨੇ।
ਹਾਂ, ਉਹ ਉਹਨਾਂ ਨੂੰ ਥੋੜ੍ਹੀ ਜਲਨ ਹੋਈ ਸੀ ਤਾਂ ਉਹਨਾਂ ਨੇ ਸੋਚਿਆ ਵੀ ਸ਼ਾਇਦ ਥੋੜ੍ਹੀ ਜਿਹੀ ਐਸਿਡਿਟੀ ਕਰਕੇ ਵੀ ਹੋ ਜਾਂਦਾ ਕਈ ਵਾਰ। ਆਪਾਂ ਕਾਮਨਲੀ ਨਾਰਮਲੀ ਐਸਿਡਿਟੀ ਸਮਝ ਲੈਂਦੇ ਹਾਂ। ਮਾਈਨਰ ਜਿਹਾ ਰਾਤ ਪੇਨ ਹੋਇਆ ਸੀ, ਫਿਰ ਉਹ ਠੀਕ ਹੋ ਗਿਆ ਸੀ।
ਸਮਾਂ ਕਿੰਨਾ ਲੱਗਿਆ ਜੀ?
ਸਵੇਰੇ ਸੈਰ ਕਰਨ ਗਏ ਨੇ ਜਦੋਂ, ਉਦੋਂ ਪ੍ਰੋਬਲਮ ਹੋਈ ਹੈ ਜ਼ਿਆਦਾ?
ਮੈਂ ਇੰਨੀ ਡਿਟੇਲ ਤਾਂ ਮੈਂ ਨਹੀਂ ਪੁੱਛਿਆ ਉਹਨਾਂ ਨੂੰ, ਬਟ ਉਹਨਾਂ ਨੂੰ ਹੋ ਰਿਹਾ ਸੀ ਪੇਨ, ਹਾਂਜੀ। ਹਾਂਜੀ।
ਸਮਾਂ ਕਿੰਨਾ ਲੱਗਿਆ ਜੀ, ਕਿੰਨੇ ਸਮੇਂ 'ਚ ਪਿਆ ਸਟੰਟ?
ਸਟੈਂਟ ਪਾਉਣ ਤੇ ਕੋਈ ਬਾਹਲਾ ਟਾਈਮ ਨਹੀਂ ਲੱਗਦਾ, 15-20 ਮਿੰਟ ਲੱਗਦੇ।